ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਔਰ ਉਹਨਾਂ ਦੇ ਨਾਲ ਸਰਦਾਰ ਗੁਰਬਚਨ ਸਿੰਘ ਜੀ ਕਰਮੂਵਾਲਾ ਸਾਹਿਬ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਅਰਵਿੰਦਰਪਾਲ ਸਿੰਘ ਜੀ ਪੱਕੋਪੁਰ, ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਔਰ ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਔਰ ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ, ਸਰਦਾਰ ਅਮਰਜੀਤ ਸਿੰਘ ਜੀ ਬੰਡਾਲਾ, ਸੀਨੀਅਰ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸਾਹਿਬਾਨ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਪਹੁੰਚੇ ਆ। ਲੰਮੀ ਸਾਡੀ ਵਿਚਾਰ ਹੋਈ ਹੈ। ਪਿਛਲੇ ਦਿਨੀਂ ਜੋ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਰੂਪ ਧਾਰਨ ਕਰ ਚੁੱਕਾ ਹੈ, ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ, ਕਿਉਂਕਿ ਸੰਤ ਸਮਾਜ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਿੱਖ ਸੰਗਤਾਂ ਵੱਲੋਂ 11 ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਘਰ ਅੱਗੇ ਰੋਸ ਧਰਨੇ ਦਾ ਐਲਾਨ ਕੀਤਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜੋ ਹੈ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਬਿਨਾਂ ਦੇਰੀ ਤੋਂ ਸਾਰਿਆਂ ਦੀ ਰਾਏ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਉਣ। ਇਸ ਲਈ ਸਾਰਿਆਂ ਨੇ ਇਹ ਪ੍ਰੋਗਰਾਮ ਰੱਖਿਆ ਹੋਇਆ ਸੀ ਕਿ ਅਸੀਂ 11 ਜੂਨ ਨੂੰ ਪਿੰਡ ਬਾਦਲ ਵਿਖੇ ਉਹਨਾਂ ਦੇ ਲੰਮਾ ਸੰਘਰਸ਼ ਲੜਨ ਵਾਸਤੇ ਤਿਆਰੀ ਕੀਤੀ ਹੈ। ਪਰ ਹੁਣ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਮੁੱਚੀ ਐਗਜ਼ੈਕਟਿਵ ਨੇ ਔਰ ਉਹਨਾਂ ਦੇ ਨਾਲ ਆਈਆਂ ਹੋਈਆਂ ਸਤਿਕਾਰਤ ਹਸਤੀਆਂ ਨੇ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਾਹਿਬਾਨਾਂ ਦਾ ਜੋ ਮਸਲਾ ਹੈ, ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਬ ਪ੍ਰਵਾਨਿਤ ਹੱਲ ਕੱਢ ਕੇ ਕੌਮ ਦੇ ਵਿੱਚ ਪਈ ਹੋਈ ਦੁਬਿਧਾ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਇਸ ਵਿਸ਼ਵਾਸ ਦੇ ਤਹਿਤ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਵੀ ਔਰ ਸੰਤਾਂ ਮਹਾਂਪੁਰਖਾਂ ਨੂੰ ਵੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ, ਐਗਜ਼ੈਕਟਿਵ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਮਸਲੇ ਨੂੰ ਆਉਣ ਵਾਲੇ ਦਿਨਾਂ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਲਦੀ ਹੱਲ ਕੱਢਿਆ ਜਾਏਗਾ।
ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਵਿਚਾਰ ਵਟਾਂਦਰਾ ਸਾਡਾ ਆਪਸ ਵਿੱਚ ਹੋਇਆ ਕਿ ਉਹ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਹੈ। ਇਸ ਲਈ ਪ੍ਰਧਾਨ ਸਾਹਿਬ ਨੇ ਜੋ ਵਿਸ਼ਵਾਸ ਦਵਾਇਆ, ਅਸੀਂ ਇਹਦੇ ਉੱਤੇ ਭਰੋਸਾ ਪ੍ਰਗਟਾਉਂਦੇ ਹਾਂ। ਇਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ, ਪ੍ਰਧਾਨ ਸਾਹਿਬ ਨੂੰ ਵੀ, ਸਮੁੱਚੀ ਐਗਜ਼ੈਕਟਿਵ ਨੂੰ, ਕਿ ਸਿੰਘ ਸਾਹਿਬਾਨਾਂ ਦਾ, ਤਿੰਨੇ ਤਖਤਾਂ ਦੇ ਜਥੇਦਾਰਾਂ ਦਾ ਜੋ ਮਸਲਾ ਕੌਮ ਦੇ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਫਾਰਗ ਕੀਤਾ ਗਿਆ, ਉਹਦੇ ਨਾਲ ਵੀ ਲੋਕਾਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਵੱਡਾ ਰੋਸ ਪੈਦਾ ਹੋਇਆ, ਕਿਉਂਕਿ ਇਹ ਸਤਿਕਾਰਤ ਪਦਵੀਆਂ ਜਿਹੜੀਆਂ ਹਨ, ਜਾਂਦਾ, ਸਤਿਕਾਰ ਨਾਲ ਹੀ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਂਦੀ ਹੈ। ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੀ ਇਕੱਲੇ ਦੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 6 ਜੂਨ ਨੂੰ ਬਹੁਤ ਵੱਡਾ ਲੋਕਾਂ ਦੇ ਵਿੱਚ ਇੱਕ ਪ੍ਰਭਾਵ ਗਿਆ ਸੀ ਕਿ ਸ਼ਾਇਦ ਐਡੇ ਵੱਡੇ ਕੌਮ ਦੇ ਸ਼ਹੀਦ ਉੱਥੇ ਅਰਦਾਸ ਦਿਵਸ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਾਵੇ ਜਿਹਦੇ ਨਾਲ ਸਿੱਖ ਪੰਥ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਕੋਈ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਚੰਗਾ ਗਿਆ। ਬਹੁਤ ਚੰਗੇ ਢੰਗ ਦੇ ਨਾਲ 6 ਜੂਨ ਦਾ ਜਿਹੜਾ ਦਿਹਾੜਾ ਸੀ, ਅਰਦਾਸ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਗਿਆ। ਸੋ ਇੱਕ ਸਾਰੀ ਕੌਮ ਦੇ ਵਿੱਚ ਇਸ ਗੱਲ ਦੀ ਵੀ ਸੰਤੁਸ਼ਟੀ ਹੋਈ ਕਿ ਸਿੱਖ ਆਪਣੇ ਮਹਾਨ ਸ਼ਹੀਦਾਂ ਦੇ ਸ਼ਰਧਾ ਅਰਪਣ ਕਰਨ ਲਈ ਇਕੱਤਰ ਵੀ ਹੋ ਜਾਂਦੇ ਆ ਤੇ ਉਹ ਇਕੱਤਰ ਹੋਏ ਵੀ ਆ। ਸੋ ਵੀ ਕੌਮ ਦਾ ਧੰਨਵਾਦ ਤੇ ਦਮਦਮੀ ਟਕਸਾਲ ਦਾ ਉਚੇਚੇ ਤੌਰ ਤੇ। ਅੱਜ ਕਿਉਂਕਿ ਬਾਬਾ ਜੀ ਕੋਲ ਤਾਂ ਪਹੁੰਚੇ ਸੀ ਕਿ 11 ਜੂਨ ਨੂੰ ਇਹਨਾਂ ਨੇ ਰੱਖਿਆ ਸੀ ਵੀ ਧਰਨਾ ਦਿਆਂਗੇ ਬਾਦਲ ਪਿੰਡ, ਤੇ ਅਸੀਂ ਬੇਨਤੀ ਕੀਤੀ ਬਾਬਾ ਜੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਸਿੱਖ ਸੰਪਰਦਾਵਾਂ ਦੇ ਨਾਲ ਤੇ ਦਮਦਮੀ ਟਕਸਾਲ ਦੇ ਨਾਲ ਤੇ ਦੂਸਰੀਆਂ ਜਥੇਬੰਦੀਆਂ ਨਾਲ ਕਦੇ ਵੀ ਕਲੇਸ਼ 'ਚ ਨਹੀਂ ਆਉਂਦੀ, ਸਗੋਂ ਆਪਣੇ ਰਿਲੇਸ਼ਨ ਜਿਹੜੇ ਆ ਵਧੀਆ ਬਣਾ ਕੇ ਰੱਖਦੀ ਤੇ ਵਧੀਆ ਅੱਜ ਵੀ ਹੈਗੇ ਆ। ਕਈ ਵਾਰੀ ਪਰਿਵਾਰਾਂ ਦੇ ਵਿੱਚ ਵੀ ਮਤਭੇਦ ਹੋ ਜਾਂਦੇ ਆ। ਸੋ ਕਿ ਬਾਬਾ ਜੀ ਨੂੰ ਅਸੀਂ ਸਾਰੇ ਉਹਨਾਂ ਨੇ ਬੇਨਤੀ ਕੀਤੀ ਆ ਕਿ ਬਾਬਾ ਜੀ, ਆਪਾਂ ਇਸ ਹੱਲ ਦਾ ਕੋਈ ਸਾਰਥਕ ਸਰਬ ਪ੍ਰਵਾਨਿਤ ਜਿਹੜਾ ਹੈ ਉਹ ਹੱਲ ਕੱਢਾਂਗੇ ਤੇ ਆਪਾਂ ਉਹ ਧਰਨੇ ਵਾਲਾ ਜਿਹੜਾ ਆ ਪਰ ਤੁਸੀਂ ਇਹਦਾ ਜਿਹੜਾ ਆ ਕੋਈ ਸਾਰਥਕ ਹੱਲ ਜਿਹੜਾ ਆ ਕੱਢੋ। ਤੇ ਅਸੀਂ ਯਤਨਸ਼ੀਲ ਆ ਹੁਣ, ਉਹ ਯਤਨਸ਼ੀਲ ਇਸ ਕਰਕੇ ਆ ਭਈ ਕੋਈ ਸਰਬ ਪ੍ਰਵਾਨਿਤ ਜਿਹੜਾ ਹੱਲ ਆ, ਤਾਂ ਕਿ ਇਹ ਜਿਹੜਾ ਰੋਜ਼ ਆਲੇ ਦੁਆਲੇ ਦੀਆਂ ਗੱਲਾਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ ਤੇ ਉਹਦਾ ਸਾਰਥਕ ਸਰਬ ਪ੍ਰਵਾਨਿਤ ਹੱਲ ਜਿਹੜਾ ਆ, ਉਹ ਮੈਨੂੰ ਪੂਰਨ ਆਸ ਆ ਵੀ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਕੱਢ ਲਵਾਂਗੇ। ਥੋੜ੍ਹਾ ਸਮਾਂ ਤਾਂ ਲੱਗ ਜਾਊਗਾ, ਪਰ ਕੱਢ ਲਾਂਗੇ ਕੋਈ ਹੱਲ।
ਸਾਹਿਬ, ਜਦੋਂ ਮੁਲਾਕਾਤਾਂ ਰਹੀਆਂ ਔਰ ਕਾਫੀ ਦੇਰ ਤੋਂ ਮਸਲਾ ਜਿਹੜਾ ਹੈਗਾ ਇਹ ਚੱਲਦਾ ਆ ਰਿਹਾ ਹੈਗਾ, ਲੇਕਿਨ ਸਾਰਥਕ ਹੱਲ ਜਿਹੜਾ ਹੈਗਾ, ਜਿੱਦਾਂ ਤੁਸੀਂ ਕਿਹਾ ਕਿ ਜਲਦੀ ਨਿਕਲ ਜੂਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ, ਉਹਨਾਂ ਦੇ ਨਾਲ ਵੀ ਤੁਹਾਡਾ ਕੋਈ ਰਾਬਤਾ ਹੋਇਆ ਸੀ ਇਸ ਬਾਰੇ?
ਦੇਖੋ, ਮੇਰੀ ਬੇਨਤੀ ਸੁਣੋ ਵੀ ਬਾਬਾ ਜੀ, ਕਿਉਂਕਿ ਦਮਦਮੀ ਟਕਸਾਲ ਤਾਂ ਸਾਡਾ ਹੈੱਡਕੁਆਟਰ ਹੀ, ਹੁਣ ਤੇ ਤਾਂ ਆਉਂਦੇ ਨਹੀਂ, ਸ਼ੁਰੂ ਦੇ ਆਉਂਦੇ। ਹੁਣ ਕਿਉਂਕਿ ਮੈਂ ਮੁੱਖ ਸੇਵਾਦਾਰ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਜਿਸਲੇ ਥੋੜ੍ਹੇ ਜਿਹੇ ਮਸਲੇ ਜਿਹੜੇ ਆ ਪੇਚੀਦਾ ਹੋ ਜਾਂਦੇ, ਉਹਨਾਂ ਨੂੰ ਟਾਈਮ ਲੱਗਦਾ, ਪਰ ਫਿਰ ਵੀ ਮੈਨੂੰ ਆਸ ਆ ਕਿ ਅਸੀਂ ਛੇਤੀ ਉਹਦੇ ਵਿੱਚ ਸਫਲ ਹੋ ਜਾਵਾਂਗੇ ਸਾਰਿਆਂ ਨਾਲ ਹੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਫੈਸਲੇ ਲੈਂਦੀ ਆ, ਸਾਰਿਆਂ ਆਗੂਆਂ ਨਾਲ ਤੇ ਸਾਰਿਆਂ ਨਾਲ ਗੱਲ ਕਰਕੇ ਕਰਦੀ ਆ। ਤੇ ਮੈਂ ਬਾਦਲ ਦੇ ਪ੍ਰਧਾਨ ਸਾਹਿਬ ਦੇ ਜਿਹੜੇ ਇਹਨਾਂ ਨੇ ਉੱਥੇ ਧਰਨਾ ਰੱਖਿਆ ਸੀ, ਉਹ ਹੀ ਨਹੀਂ ਪੋਸਟਪੋਨ ਕਰ ਦਿੱਤਾ ਉਹਦੇ ਲਈ। ਤੇ ਅਸੀਂ ਯਤਨਸ਼ੀਲ ਰਹਾਂਗੇ ਵੀ ਜਿਹੜਾ ਗੱਭੇ ਥੋੜ੍ਹਾ ਜਿਹਾ ਸਮਾਂ ਸਾਡਾ ਥੋੜ੍ਹਾ ਜਿਹਾ ਐਸਾ ਜਿਹਾ ਆਇਆ, ਉਹ ਮੁੜ ਕੇ ਇਹੋ ਜਿਹਾ ਸਮਾਂ ਨਾ ਆਵੇ ਜਿੱਦਾਂ ਪਹਿਲਾਂ ਸੰਮੇਲਨਾਂ ਚੱਲਦੇ ਸੀ। ਦੇਖਿਆ ਹੋਣਾ ਜਿਹੜੀਆਂ ਸ਼ਤਾਬਦੀਆਂ, ਕਿਉਂਕਿ ਮੂਹਰੇ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਭੇਟ ਜਿਹੜਾ ਦਿਵਸ ਉਹ ਆ ਰਿਹਾ 350 ਸਾਲਾ, ਤੇ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆ ਰਹੀ, ਤੇ ਅਸੀਂ ਚਾਹੁੰਦੇ ਵੀ ਸਮੁੱਚਾ ਪੰਥ ਇਕੱਠਾ ਹੋਵੇ। ਇਹੋ ਮਿਸ਼ਨ ਲੈ ਕੇ ਬਾਬਾ ਜੀ ਕੋਲ ਵੀ ਅੱਜ ਆਏ ਸੀ ਤੇ ਮੈਂ ਕਰਦਾ ਜਿਨ੍ਹਾਂ ਨੇ ਸਾਰਾ ਬੈਠ ਕੇ ਡਿਸਕਸ ਵੀ ਕੀਤਾ, ਆਪੋ ਵਿੱਚ ਹੀ ਵਿਚਾਰ ਵੀ ਕੀਤੇ ਆ, ਤੇ ਉਹਨੂੰ ਹਾਲ ਦੀ ਘੜੀ ਇਹਨਾਂ ਨੇ ਪੋਸਟਪੋਨ ਕਰਕੇ ਉਹ ਧਰਨੇ ਦਾ ਜਿਹੜਾ ਸੀਗਾ ਉਹਨੂੰ ਸਾਨੂੰ ਯਕੀਨ ਦਵਾਇਆ ਭਈ ਉਹਦੇ ਵਿੱਚ ਪੋਸਟਪੋਨ ਕਰ ਦਿਓ, ਪਰ ਤੁਸੀਂ ਹੱਲ ਉਹਦਾ ਕੋਈ ਕੱਢੋ, ਤੇ ਅਸੀਂ ਹੱਲ ਲਈ ਯਤਨ